ਗੁਰੂ ਵਾਹਿਗੁਰੂ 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 ਵਾਹਿਗੁਰੂ। ਤਰੀਕ ਅੱਜ ਹੈਗੀ ਹੈਗੀ ਬਾਈ ਜੀ ਸਤਾਰਾਂ, ਦਿਨ ਐਤਵਾਰ ਤੇ ਮਹੀਨਾ ਹੈਗਾ ਅੱਠਵਾਂ ਤੇ ਸਾਲ ਵੀਹ ਸੌ ਪੱਚੀ ਤੇ ਦੋ ਭਾਦੋਂ। ਸਵੇਰੇ ਸਵੇਰੇ ਉੱਠੇ ਸੀ ਅੱਜ, ਮਾਰਨਿੰਗ ਸੈਰ ਤੇ ਚੱਲੇ ਆ। ਵਾਹਿਗੁਰੂ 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 ਵਾਹਿਗੁਰੂ। ਉਹ ਭਾਈ ਕਿੱਧਰ ਚੱਲਿਆ? ਚਲੋ ਪਿੱਛੇ ਬੁੜੀਆਂ ਖੜੀਆਂ ਸੀ, ਉਹ ਬੀਬੀਆਂ ਸੀ ਆਪਣਿਆਂ ਤੇ ਉਹ ਤਾਂ ਨਹੀਂ ਬੋਲ ਸਕਿਆ। ਬਾਈ ਜੀ ਆਪਾਂ ਅੱਜ ਸਾਢੇ ਕੁ ਚਾਰ ਵਜੇ ਉੱਠੇ ਸੀ ਤੇ ਸੋਚਿਆ ਵੀ ਸਵੇਰੇ ਸਵੇਰੇ ਚਲੋ ਅੱਜ ਮਾਰਨਿੰਗ ਸੈਰ ਤੇ ਚੱਲਦੇ ਹਾਂ। ਤੇ ਆਹ ਗੱਡੀ ਨਵੀਂ ਕਢਾਈ ਸੀ, ਸਾਈਕਲ ਆਪਣਾ ਹੀਰੋ ਜੱਟ ਦਾ ਸਾਈਕਲ ਆ। ਤੇ ਮੈਂ ਕਿਹਾ ਚਲੋ ਅੱਜ ਫਿਰ ਇਸੇ ਤੇ ਅੱਜ ਸੈਰ ਕਰਨ ਚੱਲੇ ਆ। ਤੇ ਸਾਢੇ ਕੁ ਚਾਰ ਦਾ ਵੇਲਾ, ਬੱਤੀਆਂ ਹਲੇ ਚੱਲੀ ਜਾਂਦੀਆਂ ਤੇ ਲੋਕ ਘਰਾਂ ਚੋਂ ਬਾਹਰ ਨਿਕਲੇ ਹੋਏ ਆ। ਆਹ ਦੇਖੋ ਅੱਡੋ ਅੱਡੀ ਭਾਈ ਸੈਰਾਂ ਤੇ ਜਾ ਰਹੇ ਆ। ਤੇ ਮੈਂ ਵੀ ਅੱਜ ਦੇਖਿਆ, ਮੈਂ ਕਿਹਾ ਚਲੋ ਆਪਾਂ ਚੱਲਦੇ ਹਾਂ ਜੀ ਸਵੇਰੇ ਸਵੇਰੇ, ਤੇ ਨਾਲੇ ਤਾਂ ਗੱਲਾਂ ਬਾਤਾਂ ਮਾਰਦੇ ਜਾਵਾਂਗੇ, ਨਾਲੇ ਸੈਰ ਹੋ ਜੂ ਤੇ ਨਾਲੇ ਭਾਈ ਆਪਣਾ ਬਲੌਗ ਬਣ ਜੂ। ਤੇ ਯਾਤਰਾ ਤਾਂ ਆਪਾਂ ਸ਼ੁਰੂ ਕਰਨੀ ਆ, ਯਾਤਰਾ ਸ਼ੁਰੂ ਕਰਾਂਗੇ ਆਪਾਂ ਪੰਜ ਚਾਰ ਦਿਨਾਂ ਬਾਅਦ। ਉਸ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਕੰਮ ਆ ਜ਼ਰੂਰੀ ਆ, ਉਹ ਕੰਮ ਕਰਕੇ ਤੇ ਛੁੱਟੀਆਂ ਛੱਟੀਆਂ ਲੈ ਕੇ ਆਗਿਆ ਲੈਣੀ ਪੈਣੀ ਆ ਭਾਈ, ਕਿਸੇ ਦੇ ਵੱਸ ਪਏ ਹੋਏ ਆ ਤੇ ਉਹਨਾਂ ਤੋਂ ਆਗਿਆ ਲੈ ਕੇ ਫਿਰ ਉਸ ਤੋਂ ਬਾਅਦ ਆਪਾਂ ਚਾਲੇ ਪਾਵਾਂਗੇ। ਆ ਲੰਘ ਗਿਆ ਇੱਕ ਬਾਈ ਹੋਰ।
ਤੇ ਇੱਕ ਆਪਾਂ ਕੱਲ੍ਹ ਮੈਕ ਲਏ ਸੀ, ਉਹ ਮੈਕਾਂ ਦੀ ਟੈਸਟਿੰਗ ਵੀ ਕਰਨੀ ਸੀ, ਆਵਾਜ਼ ਬੂਝ ਵਧੀਆ ਹੁੰਦੀ ਆ ਜਾਂ ਨਹੀਂ, ਕਿਵੇਂ ਆ ਦੇਖਦੇ ਆ ਉਹਨਾਂ ਦਾ ਸਿਸਟਮ ਕੀ ਆ ਭਾਈ ਕੀ ਨਹੀਂ। ਚਲੋ ਮੈਂ ਕਿਹਾ ਨਾਲੇ ਵੀਡੀਓ ਬਣ ਜੂਗੀ, ਬਲੌਗ ਪੈ ਜੂ ਨਾਲੇ ਫਿਰ, ਤੇ ਆਪਣਾ ਭਾਈ ਆਵਾਜ਼ ਦਾ ਆਪਾਂ ਨੂੰ ਪਤਾ ਲੱਗ ਜੂ ਵੀ ਆਵਾਜ਼ ਕਿਹੋ ਜਿਹੀ ਆ। ਤੇ ਵਧੀਆ ਸੋਹਣਾ ਮਾਹੌਲ ਆ ਇਸ ਵੇਲੇ, ਅੰਮ੍ਰਿਤ ਵੇਲੇ ਆ, ਉਖਲੀਆਂ ਆ ਗਈਆਂ। ਵਾਹਿਗੁਰੂ। ਆ ਭਾਈ ਛੱਪੜ ਆ ਸਾਡਾ, ਤੇ ਬਹੁਤ ਸੋਹਣਾ ਝਾਕਾ ਵਾਕਾ ਹੋ ਜਾਂਦਾ ਅੰਮ੍ਰਿਤ ਵੇਲੇ, ਬਹੁਤ ਸੋਹਣਾ ਲੱਗਦਾ। ਆ ਭਾਈ ਵਰਕਸ਼ਾਪ ਆ ਇੱਥੇ ਭਦੌੜ ਨਾ ਸਾਡੇ ਬੱਸ ਬਾਡੀ ਦਾ ਕੰਮ ਬਹੁਤ ਮਸ਼ਹੂਰ ਆ। ਕਾਫੀ ਹੱਦ ਤੱਕ ਇੱਥੇ ਬੱਸ ਵੱਡੀ ਲੱਗਦੀ ਆ ਪੰਜਾਬ ਦੇ ਵਿੱਚ, ਮਤਲਬ ਕਿ ਪਹਿਲੇ ਦੂਜੇ ਨੰਬਰ 'ਤੇ ਹੈਗਾ ਭਦੌੜ। ਤੇ ਤਕੜਾ ਕੰਮ ਆ ਬੱਸ ਵੱਡੀ ਦਾ। ਆਵਾਜ਼ ਚੈੱਕ ਕੀਤੀ ਹੈ? ਆਵਾਜ਼ ਸੁਣ ਆ ਦੇ, ਹੁਣ ਚੁੱਪ ਕਰ ਗਿਆ। ਇਹ ਪਤਾ ਨਹੀਂ ਕੀ ਜਾਨਵਰ ਆ, ਹਨੇਰੇ 'ਚ ਵੱਧ ਬੋਲਦਾ ਇਹ। ਬੂਟੇ ਲੱਗੇ ਹੋਏ ਪਏ। ਵਾਹਿਗੁਰੂ। ਆ ਚੱਲਿਆ ਬਾਈ ਕੋਈ ਮੇਲੇ ਵਾਲਾ। ਹਾਂ ਸੱਚ ਭਾਈ, ਇਹ ਸਾਡੇ ਗਿਆਰਾਂ ਕਿਲੋਮੀਟਰ ਅੱਗੇ ਦੂਰ ਆ ਰਾਈ ਆ, ਉੱਥੇ ਭਾਈ ਲੱਗਦਾ ਮੇਲਾ, ਭਾਦੋ ਮਹੀਨੇ 'ਚ ਮੇਲਾ ਲੱਗਦਾ ਉੱਥੇ। ਇਹ ਬਾਈ ਉੱਥੇ ਜਾ ਰਿਹਾ ਸਵੇਰੇ ਸਵੇਰੇ ਜਾ ਕੇ ਹੁਣ ਆਪਦਾ ਲਾ ਲੂ ਜੁਗਾੜ। ਤੇ ਮੇਲਾ ਸ਼ੁਰੂ ਆ ਵੈਸੇ ਅੱਜ, ਅੱਜ ਵੀ ਆ, ਕੱਲ੍ਹ ਦਾ ਵੀ ਆ, ਤਿੰਨ ਦਿਨ ਮੇਲਾ ਲੱਗਦਾ ਇੱਥੇ।
ਜਿਹੜੇ ਭਾਈ ਚਾਹਵਾਨ ਆ ਉਹ ਜਾ ਵੀ ਸਕਦੇ ਆ। ਉਹ ਵਾਹਿਗੁਰੂ ਤੇਰਾ ਸ਼ੁਕਰ। ਉਹ ਹਲੇ ਹਨੇਰਾ ਗਾ, ਪੌਣੇ ਕੁ ਪੰਜ ਦਾ ਟਾਈਮ ਹੋ ਗਿਆ ਤੇ ਆਪਾਂ ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ ਸੱਤ ਕਿਲੋਮੀਟਰ ਦਾ ਸਫ਼ਰ ਤੈਅ ਕਰਤਾ ਬਿਨਾਂ ਚਾਹ ਪੀਤੇ। ਦੱਸ ਕੇ ਵੀ ਨਹੀਂ ਆਇਆ ਘਰੇ ਮੈਂ, ਉੱਦਾਂ ਹੀ ਆ ਗਿਆ। ਸੱਤ ਕੁ ਕਿਲੋਮੀਟਰ ਹੋਰ ਚੱਲਾਂਗੇ ਤੇ ਫਿਰ ਆਪਾਂ ਘਰ ਨੂੰ ਵਾਪਸੀ ਕਰ ਲਾਂਗੇ। ਚਾਹ ਚੂਹ ਪੀਂਦੇ ਹਾਂ ਜਾ ਕੇ ਫੇਰ। ਚਾਹਾਂ ਬਿਨਾਂ ਭਾਈ ਸਰੀਰ ਨਹੀਂ ਤੁਰਦਾ ਸਾਡਾ। ਤੇ ਪੰਜਾਬ ਨੈਚੁਰੋਪੈਥੀ ਤੇ ਯੋਗਾ ਹਸਪਤਾਲ ਆਹ ਦੇਖੋ, ਇੱਥੇ ਭਾਈ ਕਹਿੰਦੇ ਯੋਗਾ ਕਰਾਉਂਦੇ ਆ। ਤੇ ਜਿਹਨੂੰ ਕੋਈ ਮਾੜੀ ਮੋਟੀ ਮਰਜ਼ ਹੁੰਦੀ ਆ ਉਹ ਇੱਥੇ ਫਿਰ ਆ ਕੇ ਦਾਖਲ ਹੁੰਦਾ ਤੇ ਉਹਦਾ ਭਾਈ ਖਾਣਾ ਦਾਣਾ ਇਹ ਦੱਸਦੇ ਆ, ਕਹਿੰਦੇ ਖਾਣਾ ਦਾਣਾ ਵੀ ਉਹਦਾ ਮਤਲਬ ਕਿ ਬਿਨਾਂ ਰੇਹਾਂ ਸਪਰੇਹਾਂ ਤੋਂ ਹੁੰਦਾ। ਤੇ ਬਾਕੀ ਯੋਗਾ ਵਗੈਰਾ ਕਰਾਉਂਦੇ ਆ। ਆ ਬਾਈ ਖੜਾ ਸੀ ਹਨੇਰੇ 'ਚ, ਪਤਾ ਹੀ ਨਹੀਂ ਲੱਗਿਆ, ਮੈਂ ਪਤਾ ਨਹੀਂ ਕੀ ਹਿੱਲੀ ਜਿਹੇ ਜਾਂਦਾ। ਹਨੇਰਾ ਹਲੇ ਕਾਫੀ। ਸਾਹਮਣੇ ਗੱਡੀ ਆ ਰਹੀ ਹੈ, ਲਾਈਟਾਂ ਪਈ ਜਾਂਦੀਆਂ, ਪਤਾ ਹੀ ਨਹੀਂ ਲੱਗ ਰਿਹਾ, ਹਨੇਰਾ ਕਾਫੀ ਆ। ਅੱਜ ਤਾਂ ਮਾਲਕ ਦੀ ਇੰਨੀ ਮਿਹਰ ਹੋਈ ਤੇ ਚਾਰ ਵੱਜ ਕੇ ਸਤਾਰਾਂ ਮਿੰਟ ਤੇ ਅੱਖ ਖੁੱਲ੍ਹ ਗਈ। ਹੌਲੀ ਹੌਲੀ ਸਰੀਰ ਨੂੰ ਲਾਵਾਂਗੇ ਹੁਣ। ਮਾਰਨਿੰਗ ਸੈਰ ਸ਼ੁਰੂ ਕੀਤੀ ਅੱਜ, ਸਾਈਕਲਿੰਗ। ਆਪਾਂ ਹੁਣ ਸਾਈਕਲ 'ਤੇ ਹੀ ਜ਼ਿਆਦਾ ਟੀਚਾ ਰੱਖਿਆ, ਜਿੱਧਰ ਜਾਣਾ ਆਪਾਂ ਸਾਈਕਲ 'ਤੇ ਹੀ ਜਾਣਾ, ਮੋਟਰਸਾਈਕਲ ਬਹੁਤ ਘੱਟ। ਤੇ ਲੋੜ ਪੈਣ 'ਤੇ ਕੱਢਣਾ ਮੋਟਰਸਾਈਕਲ ਤੇ ਨਹੀਂ ਬਸ ਸਾਈਕਲ। ਤੇ ਹੋਰ ਵੀ ਮੈਂ ਵੀਰ ਭਰਾਵਾਂ ਨੂੰ ਇਹੀ ਕਹੂੰਗਾ ਵੀ ਭਰਾਵੋ ਮੋਟਰਸਾਈਕਲ ਵਧੀਆ ਆਪਣਾ, ਸੌਰੀ ਸਾਈਕਲ ਵਧੀਆ ਮੋਟਰਸਾਈਕਲ ਛੱਡ ਕੇ। ਅੱਜ ਨੇ ਗੇੜੇ ਫੇੜੇ ਦੇਣੇ ਆ ਉਹ ਸਾਈਕਲ ਚੱਕੋ।
ਨਾਲੇ ਤਾਂ ਵਧੀਆ ਸਰੀਰ ਬਣਦਾ ਤੇ ਨਾਲੇ ਤੇਲ ਦੀ ਬਚਤ ਆ ਤੇ ਨਾਲੇ ਭਾਈ ਪ੍ਰੈਕਟਿਸ ਹੋ ਜਾਂਦੀ ਆ, ਸਰੀਰ ਬਣਿਆ ਰਹਿੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਲੋ ਭਾਈ, ਹੁਣ ਆਪਾਂ ਮੁੜਦੇ ਆਂ ਇੱਧਰ ਨੂੰ। ਇਹ ਆ ਲਿੰਕ ਰੋਡ। ਵਾਹਿਗੁਰੂ ਵਾਹਿਗੁਰੂ। ਬਲੌਗ ਤਾਂ ਵੈਸੇ ਕੋਈ ਖਾਸ ਹੋਣਾ ਨਹੀਂ, ਪਰ ਮੈਂ ਤੁਹਾਨੂੰ ਖੇਤਾਂ ਦਾ ਨਜ਼ਾਰਾ ਦਿਖਾਉਂਦਾ ਸੀ। ਸਵੇਰੇ ਸਵੇਰੇ ਖੇਤਾਂ ਦਾ ਨਜ਼ਾਰਾ ਕੀ ਹੁੰਦਾ। ਹਲੇ ਦਿਨ ਚੜ੍ਹਨ ਵਾਲਾ। ਦੇਖੋ, ਦੇਖ ਦੇਖ। ਸਾਈਕਲ ਦਾ ਪਹਿਲਾ ਦਿਨ ਸੀ ਮੇਰਾ ਅੱਜ, ਫਿਰ ਵੀ ਮਤਲਬ ਕਿ ਆਪਣਾ ਸੱਤ ਤੇ ਛੇ ਗਿਆਰਾਂ, ਗਿਆਰਾਂ ਤੇ ਪੰਜ ਸੱਤ ਕਿਲੋਮੀਟਰ ਹੋਰ ਹੋਊ, ਇੱਕੀ ਬਾਈ ਕਿਲੋਮੀਟਰ ਹੋ ਜਾਊਗਾ। ਸਪੀਡ ਚੰਗਾ ਰਹਿ ਜੂ। ਪਹਿਲਾ ਦਿਨ ਸੀ, ਫਿਰ ਵੀ ਸਰੀਰ ਨੂੰ ਇੰਨੀ ਥਕਾਵਟ ਨਹੀਂ ਹੋਈ ਤੇ ਆਰਾਮ ਨਾਲ ਤੁਰੇ ਹੁੰਦੇ ਆ ਵਧੀਆ। ਤੇ ਨਾਲ ਤਾਂ ਮੈਂ ਕਿਹਾ ਸਰੀਰ ਦਾ ਪਤਾ ਲੱਗ ਜੂ ਝਾਲ ਚੱਲਦਾ ਕਿ ਨਹੀਂ। ਨਾਲੇ ਸਵੇਰੇ ਸਵੇਰੇ ਭਾਈ ਸੈਰਾਂ ਹੋ ਜਾਣਗੀਆਂ। ਵਾਹਿਗੁਰੂ ਵਾਹਿਗੁਰੂ। ਖੇਤਾਂ ਦਾ ਨਜ਼ਾਰਾ ਦੇਖੋ ਯਾਰ, ਖੁੱਲ੍ਹਾ ਮਾਹੌਲ, ਆਕਸੀਜਨ ਫੁੱਲ। ਇਸ ਵੇਲੇ ਇੱਕ ਹੋਰ ਗੱਲ, ਸਵੇਰੇ ਬੰਦਾ ਉੱਠਦਾ ਆਕਸੀਜਨ ਫੁੱਲ ਹੁੰਦੀ ਆ।
ਆਕਸੀਜਨ ਬੰਦੇ ਦੇ ਅੰਦਰ ਜਾਂਦੀ ਹੈ ਨਾ, ਤੇ ਜਿਹੜੀ ਕੋਈ ਬਿਮਾਰੀ ਠਮਾਰੀ ਹੁੰਦੀ ਆ ਉਹ ਵੀ ਸੈੱਟ ਹੋ ਜਾਂਦੀ ਆ ਭਾਈ। ਮੈਂ ਤਾਂ ਸਹੁੰ ਖਾ ਲਈ ਹੁਣ, ਵੈਸੇ ਸਹੁੰ ਵੀ ਨਹੀਂ ਖਾਧੀ, ਮਤਲਬ ਕਿ ਇੱਕ ਟੀਚਾ ਜਿਹਾ ਰੱਖ ਲਿਆ ਵੀ ਸਵੇਰੇ ਉੱਠਣਾ ਤੇ ਸਾਈਕਲ ਚੱਕਣਾ ਤੇ ਭਾਈ ਮਾਰਨਿੰਗ ਸੈਰ ਤੇ ਜਾਣਾ ਹੀ ਜਾਣਾ, ਉਸ ਤੋਂ ਬਾਅਦ ਕੰਮਾਂ ਧੰਦਿਆਂ ਤੇ ਜਾਣਾ। ਵਾਹਿਗੁਰੂ, ਉਖਲੀਆਂ ਬਹੁਤ ਆ। ਹੁਣ ਦਿਨ ਜਿਹਾ ਚੜ੍ਹਨ ਲੱਗ ਗਿਆ, ਹੁਣ ਪਤਾ ਲੱਗਣ ਲੱਗ ਗਿਆ। ਮੌਸਮ ਦੇਖੋ, ਅਸਮਾਨ ਦੇਖੋ। ਤੇ ਇੱਕ ਹੋਰ ਚੀਜ਼ ਦਿਖਾਵਾਂ, ਇਹ ਚੰਦ ਸਾਹਿਬ ਜੀ ਹਲੇ ਖੜੇ ਆ। ਤੇ ਇੱਧਰ ਹੋ ਖੇਤਾਂ 'ਚ ਹਲੇ ਚੱਲ ਰਹੀਆਂ ਲਾਈਟਾਂ। ਆ ਭਾਈ ਸਾਡੇ ਪਿੰਡ ਦੇ ਬਰੂਟੇ ਆ ਗਏ। ਚੱਲੀਏ। ਵਾਹਿਗੁਰੂ ਵਾਹਿਗੁਰੂ। ਆ ਕੀ ਆ ਗਿਆ? ਆਹ ਆਹ ਆਪਾਂ ਸਾਈਕਲ ਆ ਭਾਈ, ਇਹ ਹੈਗਾ ਹੀਰੋ ਜੈਟ, ਜਮਾ ਨਵਾਂ ਕਢਾਇਆ। ਇਸੇ ਸਾਥੀ ਨਾਲ ਹੀ ਆਪਾਂ ਜਾਣਾ ਪਹਾੜਾਂ ਤੇ। ਪਹਿਲਾਂ ਮੇਰੇ ਬੇਲੀ ਦਾ ਸੀਗਾ ਇੱਕ ਸਾਈਕਲ ਖੜਾ ਰੇਂਜਰ, ਉਹ ਸਿੱਧੇ ਜਿਹੇ ਸਟੈਂਡ ਹੈਂਡਲ ਵਾਲਾ। ਉਹਦਾ ਆਪਾਂ ਨੂੰ ਕੋਈ ਹਿਸਾਬ ਕਿਤਾਬ ਜਿਹਾ ਨਹੀਂ ਸੀ ਤੇ ਮੈਂ ਕਿਹਾ ਚਲੋ ਨਵਾਂ ਹੀ ਕਢਾਉਂਦੇ ਹਾਂ। ਹੂੰ ਆ ਆਵਾਜ਼ ਸੁਣਦੀ ਹੈ? ਗੁਰੂ ਘਰੋਂ ਆਵਾਜ਼ ਆਉਂਦੀ ਹੈ ਇਹ। ਇੱਕ ਇੱਧਰੋਂ ਆਉਂਦੀ ਹੈ ਤੇ ਇੱਕ ਇੱਧਰੋਂ ਆਉਂਦੀ ਹੈ। ਕਿੰਨੀ ਸੋਹਣੀ ਲੱਗਦੀ ਹੈ ਯਾਰ ਆਵਾਜ਼ ਸਵੇਰੇ ਸਵੇਰੇ। ਅੰਮ੍ਰਿਤ ਵੇਲੇ ਬਾਣੀ ਕੰਨਾਂ 'ਚ ਪੈਂਦੀ ਹੈ ਤੇ ਸੋਹਣਾ ਮਾਹੌਲ ਜਿਹਾ ਹੋ ਜਾਂਦਾ। ਆਹ ਦੇਖੋ ਰਸਤਾ, ਤੇ ਥੋੜ੍ਹਾ ਜਿਹਾ ਰੁਕ ਗਏ ਸੀਗੇ ਉਹ, ਮੈਂ ਕਿਹਾ ਚਲੋ ਦਿਨ ਚੜ੍ਹ ਜਾਣ ਦਿਓ ਤੇ ਫੇਰ ਹੀ ਚੱਲਦੇ ਹਾਂ। ਉਹਦੇ ਨਾਲ ਥੋੜ੍ਹਾ ਜਿਹਾ ਮਾਹੌਲ ਨਾ ਸੋਹਣਾ ਬਣ ਜਾਊਗਾ, ਦੇਖਣ ਲਾਇਕ ਹੋ ਜੂ ਕੁਛ। ਤੇ ਉਹ ਹਨੇਰੇ 'ਚ ਐਂ ਪਤਾ ਨਹੀਂ ਸੀ ਲੱਗਦਾ। ਵਾਹਿਗੁਰੂ ਵਾਹਿਗੁਰੂ। ਸਵਾ ਛੇ ਦਾ ਟਾਈਮ ਹੋ ਗਿਆ ਤੇ ਹੁਣ ਚਾਲੇ ਪਾਉਂਦੇ ਹਾਂ ਘਰਾਂ ਨੂੰ। ਦਿਨ ਚੜ੍ਹ ਗਿਆ ਤੇ ਕੰਮਾਂ ਧੰਦਿਆਂ ਤੇ ਜਾਣਾ ਅੱਗੇ, ਹੋਰ ਤਾਂ ਕੁਛ ਨਹੀਂ, ਨਹੀਂ ਤਾਂ ਫਿਰ ਲੇਟ ਬਹੁਤ ਹੋ ਜਾਂਗੇ। ਬਸ ਅੱਜ ਦੇ ਦਿਨ ਦਾ ਇੰਨਾ ਹੀ ਸੀਗਾ ਤੇ ਇੰਨੇ ਨਾਲ ਤਾਂ ਸਰੀਰ ਬਣ ਗਿਆ, ਪਤਾ ਪੁਤਾ ਲੱਗ ਜਾਂਦਾ ਸਰੀਰ ਨੂੰ, ਸੌਰੀ ਸਰੀਰ ਦਾ ਵੀ ਕਿੰਨਾ ਕੁ ਝਾਲ ਝੱਲਦਾ ਆਪਣਾ। ਤੇ ਅੱਗੇ ਇਹਦੇ ਤੇ ਜਾਣਾ ਫਿਰ ਪਹਾੜਾਂ ਤੇ, ਤੇ ਜੇ ਹੁਣ ਇਹ ਸਰੀਰ ਨੂੰ ਆਪਾਂ ਬਣਾ ਕੇ ਰੱਖਾਂਗੇ ਤੇ ਫੇਰ ਹੀ ਆਪਾਂ ਨੂੰ ਪਤਾ ਲੱਗੂ ਵੀ ਭਾਈ ਚੱਲਦਾ ਜਾਂ ਨਹੀਂ ਚੱਲਦਾ। ਤੇ ਇੱਕ ਗੱਲ ਹੋਰ ਆ, ਤੇ ਬਾਈ ਗੁਰਬਰਾੜ ਦਾ ਬਹੁਤ ਵੱਡਾ ਫੈਨ ਆ। ਯੂਟਿਊਬਰ ਤਾਂ ਬਹੁਤ ਆ, ਪਰ ਮੈਨੂੰ ਬਾਈ ਗੁਰਬਰਾੜ ਬਹੁਤ ਵਧੀਆ ਲੱਗਿਆ, ਬਾਹਲਾ ਨਾਈਸ ਬੰਦਾ। ਤੇ ਜੇ ਕਿਤੇ ਉਹਨੇ ਮੇਰੀ ਵੀਡੀਓ ਵੇਖੀ ਤੇ ਬਾਈ ਬਣਿਆ ਮੇਰੇ ਨਾਲ ਕੰਟੈਕਟ ਕਰੇ, ਫੋਨ ਕਰੇ, ਮੈਨੂੰ ਬਹੁਤ ਚਾਅ ਬਾਈ ਗੁਰਬਰਾੜ ਨਾਲ ਗੱਲ ਕਰਨ ਦਾ। ਨਾਈਸ ਬੰਦਾ ਵਾਲਾ। ਚੱਲਦੇ ਆਂ ਫਿਰ ਬਾਈ ਹੁਣ ਆਪਾਂ ਘਰਾਂ ਨੂੰ।
ਸਵੇਰੇ ਸਵੇਰੇ ਅੰਮ੍ਰਿਤ ਵੇਲੇ ਖੇਤਾਂ ਦਾ ਨਜ਼ਾਰਾ ਨਾ ਕੁਛ ਵੱਖਰਾ ਹੀ ਹੁੰਦਾ, ਦੇਖਣ ਵਾਲੀ ਗੱਲਬਾਤ ਹੁੰਦੀ ਹੈ। ਚਾਰੇ ਪਾਸੇ ਹਰਿਆਲੀ, ਦਰਖਤਾਂ ਦੀ ਸ਼ਾਂਤੀ ਤੇ ਜਾਨਵਰਾਂ ਦੀ ਚੀਂ ਚੀਂ। ਇਹ ਤਾਂ ਗੱਲਾਂ ਬਾਤਾਂ ਹੁਣ ਗਈਆਂ, ਸ਼ਹਿਰਦਾਰੀ 'ਚ ਬਦਲ ਗਏ ਪਿੰਡ ਤੇ ਜਾਨਵਰ ਵੀ ਅਲੋਪ ਹੋ ਗਏ। ਅੱਗੇ ਚਿੜੀਆਂ ਬਹੁਤ ਰੌਲਾ ਪਾਉਂਦੀਆਂ ਸੀ, ਬਹੁਤ ਸੋਹਣਾ ਜੀ ਲਵਾਉਂਦੀਆਂ, ਤੇ ਹੁਣ ਤਾਂ ਚਿੜੀਆਂ ਚੁੜੀਆਂ ਬਸ ਗਾਇਬ ਹੋ ਗਈਆਂ, ਛੱਤਾਂ ਭਾਈ ਪੱਕੀਆਂ ਹੋ ਗਈਆਂ, ਆਲ੍ਹਣੇ ਪਾਉਣ ਨੂੰ ਜਗ੍ਹਾ ਨਹੀਂ ਮਿਲਦੀ, ਤੇ ਹੁਣ ਵੀ ਜਾਣ ਵੀ ਕਿੱਥੇ ਵਿਚਾਰੀਆਂ। ਵੈਸੇ ਬਹੁਤ ਬੰਦੇ ਆ, ਬਹੁਤ ਲੋਕ ਆ ਵੀ ਜਿਹੜੇ ਇਹਨਾਂ ਬਾਰੇ ਸੋਚ ਰਹੇ ਆ, ਉਹ ਆਲ੍ਹਣੇ ਉਲ੍ਹਣੇ ਪਾ ਕੇ ਦਿੰਦੇ ਆ, ਉਹ ਮਤਲਬ ਕਿ ਬਣੇ ਬਣਾਏ ਜੇ ਹੁੰਦੇ ਆ, ਉਹ ਟੰਗੀ ਜਾਂਦੇ ਆ ਖੰਭੇ ਖੁੰਭਿਆਂ ਤੇ, ਤੇ ਉਹਨਾਂ 'ਚ ਭਾਈ ਰਹਿੰਦੀਆਂ ਵੀ ਆ ਕਿ। ਵਾਹਿਗੁਰੂ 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 ਵਾਹਿਗੁਰੂ। ਆ ਭਾਈ ਆ ਗਿਆ, ਪਤਾ ਨਹੀਂ ਸੈਲਰ ਲੱਗਦਾ ਕੋਈ, ਸੈਲਰ ਹੀ ਆ। ਦੇਖੋ ਯਾਰ ਨਜ਼ਾਰਾ ਦੇਖੋ ਖੇਤਾਂ ਦਾ, ਹੈਂ ਕਿਆ ਗੱਲਬਾਤ ਆ ਹਨਾ। ਆਹ ਮੋਟਰ ਆ ਕਿਸੇ ਦੀ, ਇੱਧਰ ਵੀ ਮੋਟਰ ਆ ਗਈ।
ਆ ਬੱਲਾਂ ਆ ਗਈਆਂ ਕੱਦੂ ਦੀਆਂ। ਆ ਫੇਰ ਮੋਟਰ ਆ ਗਈ। ਸਮਾਧ ਬਾਬਾ ਮੱਲ ਸਿੰਘ ਜੀ ਇੱਧਰ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਇਹ ਇਹ ਭਾਈ ਸਾਡੇ ਬਾਬਾ ਮੱਲ ਸਿੰਘ ਜੀ ਸੰਤ ਸੀ, ਉਹਨਾਂ ਦੀ ਸਮਾਧ ਆ। ਬਰੂਟਾ ਆ ਗਿਆ। ਇਹਦੇ ਬਾਰੇ ਸੁਣਦੇ ਆ ਆਪਾਂ ਵੀ ਜਿੰਨੀ ਆਕਸੀਜਨ ਹੋਰ ਦਰਖਤ ਦਿੰਦੇ ਆ ਨਾ, ਤੇ ਇਹ ਭਾਈ ਦਿਨ ਪੂਰ ਰਾਤ ਆਕਸੀਜਨ ਦਿੰਦਾ, ਤੇ ਆਮ ਦਰਖਤਾਂ ਦੇ ਨਾਲੋਂ ਇਹ ਵੱਧ ਫਾਇਦੇਮੰਦ ਆ ਜੇ ਆਪਾਂ ਲਾਈਏ ਤਾਂ। ਮਤਲਬ ਕਿ ਵੀ ਇਹ ਵੱਧ ਫਾਇਦੇਮੰਦ ਆ, ਵੱਧ ਆਕਸੀਜਨ ਦਿੰਦਾ ਦਰਖਤ ਇਹ। ਵਾਹਿਗੁਰੂ।
ਪੰਦਰਾਂ ਕਿਲੋਮੀਟਰ ਦੀ ਸੈਰ ਕਰਕੇ ਤੇ ਪਹੁੰਚ ਗਏ ਆਪਾਂ ਪਿੰਡ, ਤੇ ਪੀਂਦੇ ਹਾਂ ਜਾ ਕੇ ਚਾਹ। ਤੇ ਸਾਰੇ ਵੀਰ ਭਾਈਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।